ਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਉੱਗੋ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਤਿੰਨ ਗੱਭਣ ਗਾਵਾਂ ਵਿਕਾਊ ਆ। ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਆਪਾਂ ਜਾਣਕਾਰੀ ਤਿੰਨ ਗਾਈਆਂ ਦੀ, ਠੀਕ ਹੈ ਜੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਵੀਰ ਜੀ ਆਪਣਾ?
ਗੁਰਦੀਪ ਸਿੰਘ ਹੈ ਜੀ, ਉੱਗੋ।
ਪਿੰਡ?
ਉੱਗੋ ਕੇ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਨੰਬਰ ਦੱਸੋ ਭਰਾ ਆਪਣਾ।
ਪਚਾਨਵੇਂ ਜ਼ੀਰੋ ਬਾਰਾਂ ਜੀ।
ਹਾਂਜੀ।
ਜ਼ੀਰੋ ਸੱਤਰ ਤਿਰਾਨਵੇਂ।
ਠੀਕ ਹੈ ਜੀ। ਕਿੰਨੇ ਨਗ ਵੀਰੇ ਵਿਕਾਊ ਆਪਣੇ ਕੋਲ?
ਤਿੰਨ ਨਗ ਵਿਕਾਊ ਆ ਵੀਰੇ।
ਠੀਕ ਹੈ ਜੀ। ਦੱਸੋ ਜੀ, ਪਹਿਲਾ ਨੰਬਰ ਆ ਗਾਂ ਇਹਦਾ ਦੱਸੋ ਜੀ।
ਇਹ ਵੀਰੇ ਦੂਜੇ ਸੂਏ ਆ।
ਠੀਕ ਹੈ ਜੀ।
ਅਹ ਤੇਰਾਂ ਕਿਲੋ ਦੁੱਧ ਹੈਗਾ।
ਠੀਕ ਹੈ ਜੀ।
ਦੋ ਮਹੀਨੇ ਹੀ ਗੱਭਣ ਹੈਗੀ।
ਠੀਕ ਹੈ।
ਚੈੱਕ ਪਾਸ ਆ ਜੀ।
ਚੈੱਕ ਪਾਸ ਹੈ ਜੀ?
ਹਾਂਜੀ।
ਤੋਰ ਕੇ ਦਿਖਾਓਗੇ ਜੀ?
ਹਾਂਜੀ।
ਦੇਖ ਸਕਦੇ ਹੋ ਭਰਾ। ਦੁੱਧ ਵੀਰੇ ਕਿੰਨਾ ਦਿੰਦੀ ਹੈ ਇਹ?
ਤੇਰਾਂ ਲੀਟਰ ਵੀਰੇ, ਲੀਟਰਾਂ ਮਿਣ ਕੇ ਦੇਊਂਗਾ।
ਠੀਕ ਹੈ ਜੀ, ਤੇਰਾਂ ਲੀਟਰ। ਪੱਕਾ ਕਰਦੀ ਥੋੜਾ ਜਿਹਾ। ਮੋੜ ਦੇ, ਮੋੜ ਦੇ।
ਇੱਕ
ਮੋੜ ਦੇ ਭਰਾ ਜਾ। ਦੇਖ ਜੀ ਫੇਸ ਕੁਆਲਿਟੀ। ਬਾਈ ਕਹਿੰਦਾ ਦੁੱਧ ਜਮਾ ਮਿਣ ਕੇ ਦੇਵਾਂਗੇ। ਚੈੱਕ ਚੰਦੀ, ਚੈੱਕ ਕਰਵਾ ਕੇ ਤਸੱਲੀ ਕਰਾ ਕੇ ਲਿਜਾ ਸਕਦੇ ਹੋ। ਬਾਈ ਕੋਲ ਕੱਦ ਕੁੱਦ ਸੁੱਖ ਨਾਲ ਬੈਠਦਾ ਵਧੀਆ ਜੀ। ਠੀਕ ਆ। ਥਣਾ ਥੁਣਾ ਵੀਰੇ ਓਕੇ ਜਮਾ?
ਵੀਰੇ ਚਾਹੇ ਹੱਥ ਵੀ ਨਾ ਲਾਵੇ ਬੰਦਾ।
ਠੀਕ ਹੈ ਜੀ, ਠੀਕ ਆ। ਇਹਦਾ ਰੇਟ ਭਰਾ ਕੀ ਆ?
ਰੇਟ ਵੀਰੇ ਇਹਦਾ ਚਾਲੀ ਹਜ਼ਾਰ ਰੁਪਇਆ ਮੰਗਦੇ ਆ।
ਚਾਲੀ ਹਜ਼ਾਰ ਰੁਪਏ ਰੇਟ, ਠੀਕ ਹੈ ਜੀ। ਹਾਂਜੀ ਵੀਰ ਜੀ, ਇਹਦਾ ਦੱਸੋ ਜੀ ਡਿਟੇਲ।
ਇਹ ਵੀਰੇ ਪੈਂਤੀ ਹਜ਼ਾਰ ਰੁਪਏ ਦੇਣੀ ਹੈ ਜੀ, ਮੌਕੇ ਤੇ ਮਾੜੀ ਮੋਟੀ ਬਾਅਦ ਘੱਟ ਹੋ ਜੂਗੀ।
ਠੀਕ ਆ। ਕਿੰਨੇ ਟਾਈਮ ਦੀ ਗੱਭਣ?
ਵੀਹ ਦਿਨਾਂ ਦੀ ਕੱਚੀ ਹੈ ਜੀ।
ਠੀਕ ਹੈ ਜੀ, ਵੀਹ ਦਿਨਾਂ ਦੀ ਬਾਈ ਕੱਚੀ ਹਾਲੇ।
ਹਾਂਜੀ।
ਵੀਹ ਕੁ ਦਿਨ ਬਾਈ ਕਹਿੰਦਾ ਲਊਗੀ। ਸਿੰਗ ਤੁਹਾਡੇ ਸਾਹਮਣੇ।
ਉਹ ਸੀਲ ਠੰਡੀ ਆ।
ਠੀਕ ਹੈ ਜੀ।
ਵੀ ਐ ਨਹੀਂ ਉਹ ਕਰਦੀ।
ਠੀਕ ਹੈ ਜੀ, ਦੇਖ ਸਕਦੇ ਹੋ। ਠੀਕ ਹੈ ਜੀ, ਬਾਈ ਨਾਲ ਕੰਟੈਕਟ ਕਰ ਲਓ। ਹਾਂਜੀ ਬਾਈ, ਇਹ ਹਾਂਜੀ।
ਛੇ ਲੀਟਰ ਦੁੱਧ ਆ ਜੀ। ਦੋ ਮਹੀਨੇ ਹੀ ਗੱਭਣ ਆ।
ਠੀਕ ਹੈ।
ਚੈੱਕ ਪਾਸ ਆ ਜੀ ਇਹ ਵੀ।
ਠੀਕ ਹੈ ਜੀ। ਥਣ ਤੁਹਾਨੂੰ ਵੀਰੇ ਓਕੇ ਜਮਾ?
ਵੀਰੇ ਜ- ਚਾਹੇ ਬੰਦਾ ਹੱਥ ਵੀ ਨਾ ਲਾਵੇ।
ਠੀਕ ਹੈ ਜੀ।
ਓਕੇ ਜੀ।
ਠੀਕ ਹੈ ਜੀ। ਛੇ ਲੀਟਰ ਦੁੱਧ ਆ, ਤਿੰਨ ਤਿੰਨ ਕਿਲੋ।
ਹਾਂਜੀ।
ਤੇ ਰੇਟ ਭਰਾ ਦਾ?
ਪੱਚੀ ਹਜ਼ਾਰ ਰੁਪਇਆ ਕਰਦੇ ਆ ਜੀ।
ਠੀਕ ਹੈ। ਮੋੜ ਲੈਣ, ਖੋਲ੍ਹ ਨੂੰ ਮਾੜੇ ਦਿਖਾ।
ਹੋਰੀ ਬਾਈ।
ਬਾਈ ਦੇਖ ਸਕਦੇ ਹੋ ਫੇਸ ਕੁਆਲਿਟੀ। ਠੀਕ ਹੈ ਜੀ, ਬੰਨ ਦੋ ਭਰਾ, ਬੰਨ ਦੋ। ਹਾਂਜੀ ਬਾਈ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰੋ। ਬਾਈ ਨੇ ਮੁੱਲ ਜਮਾ ਜਾਇਜ਼ ਕੀਤਾ। ਠੀਕ ਹੈ ਜੀ, ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਪਿੰਡ ਉੱਗੋ, ਜ਼ਿਲ੍ਹਾ ਬਰਨਾਲਾ। ਜੇ ਕਿਸੇ ਨੇ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.